ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਾਈਨੀਜ਼ ਤਰੀਕੇ ਨਾਲ ਮੀਹ ਤੇ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਮੈਂ ਨਾ ਕੱਟ ਕੇ ਰੱਖਿਆ ਹੋਇਆ ਵੈਜੀਟੇਬਲ ਸਾਰੇ, ਗੋਭੀ, ਗਾਜਰ, ਸ਼ਿਮਲਾ ਮਿਰਚ ਸਾਰਿਆਂ ਕੱਟਿਆ। ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਕਰ ਦਿਓ। ਤੇ ਮੈਂ ਕੜਾਹੀ ਧੋ ਕੇ ਨਾ ਤੇ ਗੈਸ ਤੇ ਰੱਖ ਦਿੱਤੀ ਏ। ਇਹਦੇ ਵਿੱਚ ਆਪਾਂ ਇਹ ਮੀਹ ਬਣਾਵਾਂਗੇ। ਇਹ ਮੀਹ ਆਪਾਂ ਪਹਿਲਾਂ ਪਾਣੀ ਵਿੱਚ ਭਿਉਂ ਦਿੰਨੇ ਆ, ਮੈਂ ਬਾਅਦ 'ਚ ਤੁਹਾਨੂੰ ਦਿਖਾਵਾਂਗੀ। ਤੇ ਕੜਾਹੀ ਨੂੰ ਸਾਫ਼ ਕਰਕੇ ਇਹਦੇ ਵਿੱਚ ਪਾ ਦਿੰਨੇ ਆ ਆਪਾਂ ਤੇਲ। ਤੇ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋ ਲੈਣ ਦੇ, ਓਨਾ ਚਿਰ ਆਪਾਂ ਦੇਖਦੇ। ਜਿਹੜੀ ਮੈਂ ਮੀਹ ਵਿਖਾਈ ਸੀ ਤੁਹਾਨੂੰ, ਉਹ ਮੈਂ ਪਾਣੀ ਵਿੱਚ ਭਿਉਂ ਦਿੱਤੀ ਹੈ। ਤੇ 4-5 ਮੈਂ ਵੈਜੀਟੇਬਲ ਸਬਜ਼ੀਆਂ ਕੱਟ ਦਿੱਤੀਆਂ ਨੇ ਤੇ ਨਾਲ ਹੀ ਉਹਦੇ ਮੈਂ ਕੱਟਿਆ ਵੇ ਥੋੜ੍ਹਾ ਜਿਹਾ ਅਦਰਕ ਆ, ਥੋੜ੍ਹਾ ਜਿਹਾ ਲਸਣ ਆ, ਇਹਨਾਂ ਨੂੰ ਮੈਂ ਕੱਟ ਕੇ ਰੱਖ ਲਿਆ ਵੇ। ਚਲੋ ਆਪਾਂ ਕੜਾਹੀ ਕੰਨੀ ਚੱਲਦੇ ਹਾਂ। ਤੇ ਕੜਾਹੀ ਵਿੱਚ ਮੈਂ ਤੇਲ ਪਾ ਦਿੱਤਾ ਤੇ ਇਹਦੇ ਵਿੱਚ ਕੱਟਿਆ ਹੋਇਆ ਅਦਰਕ ਤੇ ਲਸਣ ਆਪਾਂ ਪਾ ਦਿੱਤਾ ਵੇ। ਹੁਣ ਥੋੜ੍ਹਾ ਜਿਹਾ ਲਸਣ ਤੇ ਅਦਰਕ ਪਾਣੀ ਵਿੱਚ ਆਪਾਂ ਇਹਨਾਂ ਨੂੰ ਤੜਫਾਨੇ ਆ ਤੇ ਇਹ ਥੋੜ੍ਹਾ ਤੜਫ ਤੜਫ ਕੇ ਥੋੜ੍ਹਾ ਜਿਹਾ ਲਾਲ ਹੋ ਜਾਏਗਾ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਕੱਟੀਆਂ ਹੋਈਆਂ ਸਬਜ਼ੀਆਂ। ਸਬਜ਼ੀਆਂ ਦਾ ਕਲਰ ਦੇਖੋ ਕਿੰਨਾ ਹੀ ਪਿਆਰਾ ਆਇਆ ਹੈ, ਹਰਾ, ਲਾਲ ਤੇ ਔਰੇਂਜ ਕਲਰ। ਰੰਗ ਬਰੰਗੀਆਂ ਸਬਜ਼ੀਆਂ ਬਹੁਤ ਪਿਆਰੀਆਂ ਲੱਗਦੀਆਂ ਨੇ। ਤੇ ਓਨਾ ਚਿਰ ਤੇਲ ਦੇ ਵਿੱਚ ਅਦਰਕ ਤੇ ਲਸਣ ਤੜਫ ਤੜਫ ਕੇ ਲਾਲ ਹੋ ਜਾਵੇ ਤੇ ਫਿਰ ਆਪਾਂ ਹੁਣ ਥੋੜ੍ਹਾ ਜਿਹਾ ਲਾਲ ਹੋ ਚੁੱਕਾ ਵੇ ਤੇ ਇਹਦੇ ਵਿੱਚ ਆਪਾਂ ਪਾ ਦੇਣੇ ਆਪਣੀਆਂ ਪਿਆਰੀਆਂ ਪਿਆਰੀਆਂ ਕੱਟੀਆਂ ਹੋਈਆਂ ਸਬਜ਼ੀਆਂ। ਦੇਖੋ ਕਿੰਨੀਆਂ ਪਿਆਰੀਆਂ ਲੱਗਦੀਆਂ ਨੇ। ਤੇ ਸਬਜ਼ੀਆਂ ਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ। ਸਾਰੀਆਂ ਹੀ ਸਬਜ਼ੀਆਂ ਨੂੰ ਇਹਦੇ ਵਿੱਚ ਆਪਾਂ ਪਾ ਦੇਣਾ ਵੇ। ਤੇ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਵੇ, ਹਿਲਾਈ ਜਾਣਾ ਵੇ। ਤੇ ਹਿਲਾ ਹਿਲਾ ਕੇ ਨਾ ਜਦੋਂ ਸਬਜ਼ੀਆਂ ਪੱਕ ਜਾਣਗੀਆਂ ਨਾ, ਅੱਧੀਆਂ ਪੱਕੀਆਂ ਜਿਹੀਆਂ ਹੋ ਜਾਣਗੀਆਂ, ਤੇ ਉਦੋਂ ਤੱਕ ਆਪਾਂ ਥੋੜ੍ਹਾ ਜਿਹਾ ਵੇਟ ਕਰਨਾ, ਵਿੱਚ ਪਾਣੀ ਨਹੀਂ ਪਾਉਣਾ ਹੈਗਾ। ਪਾਣੀ ਤੋਂ ਬਿਨਾਂ ਹੀ ਆਪਾਂ ਥੋੜ੍ਹਾ ਜਿਹਾ ਗੈਸ ਘੱਟ ਰੱਖ ਦੇਣਾ ਵੇ ਤੇ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਬਿਨਾਂ ਪਾਣੀ ਤੋਂ ਪਕਾ ਲੈਣੀਆਂ ਨੇ। ਗੈਸ ਘੱਟ ਰੱਖਣਾ, ਕਿਉਂਕਿ ਜੇ ਆਪਾਂ ਗੈਸ ਘੱਟ ਰੱਖਾਂਗੇ ਨਾ, ਫੇਰ ਹੀ ਹੌਲੀ ਹੌਲੀ ਸਬਜ਼ੀਆਂ ਪੱਕਣਗੀਆਂ ਬਿਨਾਂ ਪਾਣੀ ਤੋਂ। ਤੇ ਦੇਖੋ ਥੋੜ੍ਹੀਆਂ ਥੋੜ੍ਹੀਆਂ ਪੱਕਣੀਆਂ ਸਟਾਰਟ ਹੋ ਗਈਆਂ ਨੇ ਤੇ ਹੌਲੀ ਹੌਲੀ ਇਹ ਸਾਰੀਆਂ ਹੀ ਪੱਕ ਕੇ ਬਹੁਤ ਹੀ ਥੋੜ੍ਹੀਆਂ ਜਿਹੀਆਂ ਹੋ ਜਾਣੀਆਂ ਨੇ। ਉਹ ਤੋਂ ਪਤਾ ਲੱਗਦਾ ਹੈ ਕਿ ਪੱਕ ਗਈਆਂ ਨੇ।
ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਲੂਣ, ਮਿਰਚ ਮਸਾਲਾ। ਤੇ ਮੈਂ ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜ੍ਹਾ ਜਿਹਾ ਹਲਕਾ ਜਿਹਾ ਲੂਣ। ਲੂਣ ਮੈਂ ਪਾਇਆ ਵੇ 3 ਵਾਰੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਸੀ, ਇਸੇ ਕਰਕੇ ਮੈਂ 3 ਵਾਰੀ ਪਾਇਆ, ਤੇ ਤੁਸੀਂ ਇੱਕੋ ਵਾਰੀ ਪਾ ਲਿਓ ਜਿੰਨਾ ਕੁ ਤੁਹਾਨੂੰ ਚਾਹੀਦਾ ਵੇ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ ਏ। ਲਾਲ ਮਿਰਚ ਦੇ ਨਾਲ ਨਾ ਥੋੜ੍ਹਾ ਜਿਹਾ ਟੇਸਟ ਹੋ ਜਾਂਦਾ ਵੇ। ਤੇ ਲਾਲ ਮਿਰਚ ਵੀ ਮੈਂ 2 ਵਾਰ ਪਾਈ ਥੋੜ੍ਹੀ ਥੋੜ੍ਹੀ ਕਰਕੇ, ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਠੀਕ ਹੈ। ਤੇ ਚਲੋ ਆਪਾਂ ਲੂਣ ਪਾ ਲਿਆ, ਮਿਰਚ ਪਾ ਲਈ ਵਿੱਚ। ਇਹਦੇ ਵਿੱਚ ਜ਼ਿਆਦਾ ਮਸਾਲਾ ਨਹੀਂ ਪੈਂਦਾ ਹੈਗਾ, ਜਿਵੇਂ ਆਪਾਂ ਸਬਜ਼ੀ ਬਣਾਉਣ ਲੱਗਿਆਂ ਪਾਉਂਦੇ ਹਾਂ, ਇਹਦੇ ਵਿੱਚ ਸਿਰਫ ਮਿਰਚ ਤੇ ਲੂਣ ਹੀ ਪੈਂਦਾ ਵੇ। ਤੇ ਇਹ ਦੇਖੋ ਸਬਜ਼ੀਆਂ ਬਹੁਤ ਹੀ ਨਰਮ ਹੋ ਗਈਆਂ ਨੇ, ਕਿਉਂਕਿ ਪੱਕ ਗਈਆਂ ਨੇ, ਇਸੇ ਕਰਕੇ ਪੱਕ ਕੇ ਸਬਜ਼ੀਆਂ ਬਹੁਤ ਹੀ ਸੋਫਟ ਨਰਮ ਹੋ ਗਈਆਂ ਨੇ। ਤੇ ਆਪਾਂ ਮਿਰਚ ਪਾਈ ਸੀ ਜਿਹੜੀ ਤੇ ਲੂਣ ਪਾਇਆ ਸੀ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ। ਤੇ ਹੁਣ ਆਪਾਂ ਜਿਹੜੀ ਭਿਓਈ ਹੋਈ ਸੀ ਨਾ ਮੀਂਹ, ਤੇ ਆਪਾਂ ਇਹਨੂੰ ਹੁਣ ਕੱਟ ਕੱਟ ਕੇ ਪਾਵਾਂਗੇ, ਕਿਉਂਕਿ ਲੰਬੀਆਂ ਪਾਈਆਂ ਹੋਈਆਂ ਨਾ, ਫਿਰ ਜਦੋਂ ਹਿਲਾਉਂਦੇ ਹਾਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਲੱਗਦਾ ਹੈ। ਇਹਨੂੰ ਆਪਾਂ ਕੱਟ ਕੱਟ ਕੇ ਪਾਵਾਂਗੇ, ਹਿਲਾਉਣੀਆਂ ਵੀ ਸੌਖੀਆਂ ਹੋਣਗੀਆਂ ਅਤੇ ਖਾਣੀਆਂ ਵੀ ਸੌਖੀਆਂ ਹੁੰਦੀਆਂ ਨੇ। ਇਸੇ ਕਰਕੇ ਆਪਾਂ ਇਹਨੂੰ ਨਾ ਕੱਟ ਕੇ ਲਿਆ ਅਤੇ ਕੱਟ ਕੇ ਹੁਣ ਆਪਾਂ ਸਿੱਧਾ ਕੜਾਹੀ ਦੇ ਵਿੱਚ ਹੀ ਪਾਵਾਂਗੇ। ਦੇਖੋ ਸਬਜ਼ੀਆਂ ਸੋਫਟ ਹੋ ਚੁੱਕੀਆਂ ਨੇ ਅਤੇ ਪੱਕ ਵੀ ਗਈਆਂ ਨੇ, ਕੱਚੀਆਂ ਨਹੀਂ ਹੈਗੀਆਂ ਅਤੇ ਵਧੀਆ ਹੋ ਗਈਆਂ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜੀ ਕੱਟੀ ਹੋਈ ਮੀਂਹ ਸੀ ਨਾ ਅਤੇ ਬਰੀਕ ਮੀਂਹ, ਉਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਨਾ ਮੀਂਹ ਕਹਿੰਦੇ ਆ, ਮੀਂਹ ਗੋਰਿੰਗ। ਇੱਕ ਮੈਗੀ ਹੁੰਦੀ ਹੈ, ਇਹ ਬਰੀਕ ਬਰੀਕ ਹੁੰਦੀ ਹੈ ਅਤੇ ਇਹਨੂੰ ਮੀਂਹ ਗੋਰਿੰਗ ਕਹਿੰਦੇ ਆ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੈਚਅਪ। ਇਹ ਥੋੜ੍ਹਾ ਜਿਹਾ ਕਲਰ ਚੇਂਜ ਕਰ ਦਿੰਦਾ ਵੇ, ਵਧੀਆ ਲੱਗਦਾ ਵੇ, ਥੋੜ੍ਹਾ ਜਿਹਾ ਸੋਲਟੀ ਹੁੰਦਾ ਵੇ। ਅਤੇ ਸਬਜ਼ੀਆਂ ਦੇ ਨਾਲ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਸਬਜ਼ੀਆਂ ਤੇ ਇਹਨੂੰ ਮਿਕਸ ਕਰਨ ਨਾਲ ਨਾ ਥੋੜ੍ਹਾ ਜਿਹਾ ਟਾਈਮ ਲੱਗਦਾ ਅਤੇ ਹੌਲੀ ਹੌਲੀ ਕਰਨੀਆਂ ਪੈਂਦੀਆਂ, ਕਿਉਂਕਿ ਇਹ ਬਹੁਤ ਮਿਕਸ ਹੋ ਜਾਏ ਨਾ, ਬਹੁਤ ਵਧੀਆ ਲੱਗਦੀਆਂ ਏ। ਇਸੇ ਕਰਕੇ ਤੁਸੀਂ ਵੀ 2 ਚੀਜ਼ਾਂ ਲੈ ਲਿਓ, 2 ਕੜਛੀਆਂ ਲੈ ਲਿਓ, ਇਸ ਤਰ੍ਹਾਂ ਹੌਲੀ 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 ਇਸ ਤਰ੍ਹਾਂ ਸਬਜ਼ੀਆਂ ਅਤੇ ਮੀਂਹ ਬਹੁਤ ਵਧੀਆ ਮਿਕਸ ਹੋ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣੀਆਂ ਸਬਜ਼ੀਆਂ ਅਤੇ ਮੀਂਹ।
ਜਦੋਂ ਵੀ ਆਪਾਂ ਇਹ ਖਾਵਾਂਗੇ ਨਾ ਫਿਰ, ਕਿਉਂਕਿ ਅੱਡ ਅੱਡ ਨਹੀਂ ਆਏਗੀ, ਜਿਵੇਂ ਹੁੰਦੇ ਨਾ ਸਬਜ਼ੀਆਂ ਅੱਡ ਹੁੰਦੀਆਂ ਨੇ ਅਤੇ ਜਿਹੜੇ ਮੀਂਹ ਗੋਰਿੰਗ ਹੁੰਦੀ ਉਹ ਅੱਡ ਹੁੰਦੀ ਹੈ, ਅਤੇ ਇੱਦਾਂ ਮਿਕਸ ਹੋ ਜਾਏਗਾ ਸਾਰਾ ਕੁਛ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਧਨੀਆ ਕੱਟਿਆ ਹੋਇਆ ਸੀ, ਧਨੀਆ ਪਾ ਦਿੱਤਾ ਅਤੇ ਹੋਰ ਵੀ ਵਧੀਆ ਹੋ ਗਿਆ ਧਨੀਏ ਦੇ ਨਾਲ। ਜੇ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਪਾਓ, ਜੇ ਨਹੀਂ ਹੈਗਾ ਤਾਂ ਵੀ ਕੋਈ ਗੱਲ ਨਹੀਂ, ਬਿਨਾਂ ਧਨੀਏ ਤੋਂ ਵੀ ਬਹੁਤ ਸਵਾਦ ਬਣ ਜਾਂਦੀ ਹੈ। ਜੇ ਹੈਗਾ ਹੈ ਤਾਂ ਫਿਰ ਇੱਕ ਵਾਰ ਜ਼ਰੂਰ ਪਾ ਕੇ ਵੇਖੋ, ਸਵਾਦ ਹੋ ਜਾਂਦੀ ਉਹਦੇ ਨਾਲ ਵੀ। ਅਤੇ ਧਨੀਏ ਪਾਉਣ ਤੋਂ ਬਾਅਦ ਆਪਾਂ ਇੱਕ ਵਾਰ ਹੋਰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਆਪਣੀ ਮੀਂਹ ਹੋ ਗਈ ਤਿਆਰ। ਹੁਣ ਆਪਾਂ ਟੇਸਟ ਕਰ ਲਈਏ, ਖਾ ਲਈਏ, ਕਿਉਂਕਿ ਬਹੁਤ ਹੀ ਸਵਾਦ ਬਣੀ ਹੈ, ਰਿਹਾ ਨਹੀਂ ਜਾਂਦਾ। ਹੁਣ ਆਪਾਂ ਖਾ ਕੇ ਵੇਖਦੇ ਹਾਂ। ਅਤੇ ਚਲੋ ਮੇਰੇ ਬੱਚੇ ਨੂੰ ਖਵਾਉਂਦੇ ਹਾਂ ਪਹਿਲਾਂ, ਕਿਉਂਕਿ ਕਿੰਨੇ ਚਿਰ ਦੀ ਇਹ ਵੇਟ ਕਰਦੀ ਪਈ ਸੀ ਕਦੋਂ ਬਣੇ ਅਤੇ ਕਦੋਂ ਮੈਂ ਖਾਵਾਂ। ਖਾ ਕੇ ਦੱਸਦੀ ਆ ਕਿੱਦਾਂ ਦੀ ਬਣੀ ਹੈ। ਕਹਿੰਦੀ ਚੱਲ ਮਾਮਾ ਤੁਸੀਂ ਖਵਾ ਦਿਓ। ਕਹਿੰਦੀ ਵਧੀਆ ਬਣੀ ਹੈ। ਅਤੇ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਬਹੁਤ ਹੀ ਸਵਾਦ ਲੱਗਦੀਆਂ ਨੇ। ਅਤੇ ਤੁਸੀਂ ਵੀ ਆਪਣੇ ਘਰ ਜ਼ਰੂਰ ਬਣਾਓ, ਤੁਸੀਂ ਵੀ ਖਾਓ ਅਤੇ ਆਪਣੇ ਬੱਚਿਆਂ ਨੂੰ ਵੀ ਖਵਾਓ, ਕਿਉਂਕਿ ਬੱਚੇ ਵੈਜੀਟੇਬਲ ਹਰੀਆਂ ਸਬਜ਼ੀਆਂ ਖਾਂਦੇ ਨਹੀਂ ਹੈਗੇ। ਜਦੋਂ ਆਪਾਂ ਇਹਦੇ ਵਿੱਚ ਮਿਕਸ ਕਰਕੇ ਖਵਾਵਾਂਗੇ ਨਾ, ਜ਼ਰੂਰ ਖਾਣਗੇ। ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ।